ਅੱਜ ਆਪਾਂ ਬਣਾਏ ਆ ਪਾਣੀ ਵਾਲੇ ਪਕੌੜੇ। ਪਾਣੀ ਵਾਲੇ ਪਕੌੜੇ ਬਹੁਤ ਹੀ ਵਧੀਆ ਬਣਦੇ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਆਜੋ ਫਿਰ ਆਪਾਂ ਵੀਡੀਓ ਸ਼ੁਰੂ ਕਰੀਏ।
ਅੱਜ ਆਪਾਂ ਬਣਾਵਾਂਗੇ ਪਾਣੀ ਵਾਲੇ ਪਕੌੜੇ। ਪਾਣੀ ਵਾਲੇ ਪਕੌੜੇ ਬਣਾਉਣ ਲਈ ਆਪਾਂ ਹਾਫ ਕੌਲੀ ਵੇਸਣ ਦੀ ਲੈ ਲਈ ਆ। ਆਪਾਂ ਨਮਕ ਦਾ ਲਿਆ, ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ, ਹਲਦੀ ਤੇ ਜੀਰਾ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਮਸਾਲੇ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਘੋਲ ਨੂੰ ਪਾਣੀ ਪਾ ਕੇ ਘੋਲ ਲਵਾਂਗੇ।
ਆਪਣਾ ਤਿਆਰ ਹੋ ਚੁੱਕਾ ਤੇ ਇਹਨੂੰ ਆਪਾਂ 5-7 ਮਿੰਟ ਇਸ ਤਰ੍ਹਾਂ ਹਿਲਾਉਣਾ ਤਾਂ ਕਿ ਇਹਦੇ ਵਿੱਚ ਹਵਾ ਭਰ ਸਕੇ ਤੇ ਆਪਣੇ ਜਿਹੜੇ ਪਾਣੀ ਵਾਲੇ ਪਕੌੜੇ ਉਹ ਵਧੀਆ ਤਰ੍ਹਾਂ ਤਿਆਰ ਹੋ ਸਕਣ। ਤੁਸੀਂ ਇਹ ਪਕੌੜੇ ਖਾ ਕੇ ਗੋਲ ਗੱਪੇ ਵੀ ਖਾਣੇ ਭੁੱਲ ਜਾਓਗੇ।
ਘੋਲ ਆਪਣਾ ਤਿਆਰ ਹੋ ਚੁੱਕਾ। ਇੱਕ ਤੇਲ ਗਰਮ ਕਰ ਲਿਆ। ਹੁਣ ਆਪਾਂ ਚਮਚੇ ਨਾਲ ਇਹਨਾਂ ਨੂੰ ਪਾਵਾਂਗੇ। ਤੁਸੀਂ ਹੱਥ ਨਾਲ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ। ਆਪਣੇ ਪਕੌੜੇ ਬਣ ਕੇ ਤਿਆਰ ਹੋ ਚੁੱਕੇ ਆ। ਆਪਣੇ ਪਕੌੜੇ ਬਣ ਕੇ ਤਿਆਰ ਹੋ ਚੁੱਕੇ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢਾਂਗੇ। ਆਪਾਂ ਇਮਲੀ ਨੂੰ ਭਿਓ ਕੇ ਰੱਖ ਲਿਆ ਸੀ ਪਹਿਲਾਂ ਹੀ ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਇੱਕ ਡੋਂਗੇ ਵਿੱਚ ਆਪਾਂ ਠੰਡਾ ਪਾਣੀ ਲੈ ਲਿਆ। ਇਹਦੇ ਵਿੱਚ ਹੁਣ ਆਪਾਂ ਇਮਲੀ ਵਾਲਾ ਪਾਣੀ ਪਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ। ਕਾਲਾ ਨਮਕ ਤੁਸੀਂ ਜ਼ਰੂਰ ਪਾਉਣਾ ਤਾਂ ਕਿ ਇਹਦੇ ਨਾਲ ਸਵਾਦ ਵਧੀਆ ਆ ਸਕੇ।
ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ।
ਆਪਾਂ ਪਾਵਾਂਗੇ ਇਹਦੇ ਵਿੱਚ ਪੁਦੀਨਾ, ਇਹਨੂੰ ਆਪਾਂ ਬਰੀਕ ਬਰੀਕ ਕਰ ਲਿਆ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰ ਦਵਾਂਗੇ।
ਹੁਣ ਆਪਾਂ ਇਹਦੇ ਵਿੱਚ ਪਕੌੜੇ ਪਾ ਲਾਂਗੇ। ਉੱਪਰ ਦੀ ਪਾਵਾਂਗੇ ਆਪਾਂ ਇਹਦੇ ਵਿੱਚ ਨਿੰਬੂ ਤਾਂ ਕਿ ਇਹਦਾ ਸਵਾਦ ਬਹੁਤ ਵਧੀਆ ਆ ਸਕੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਰੀਕ ਕੱਟੇ ਹੋਏ ਗੰਢੇ। ਹੁਣ ਆਪਣੇ ਠੰਡੇ ਠੰਡੇ ਪਾਣੀ ਵਾਲੇ ਪਕੌੜੇ ਬਣ ਕੇ ਤਿਆਰ ਹੋ ਚੁੱਕੇ ਆ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਵਿੱਚ ਟਰਾਈ ਕਰਨਾ, ਇਹ ਬਹੁਤ ਹੀ ਟੇਸਟੀ ਬਣਦੀ ਆ। ਹੁਣ ਆਪਾਂ ਇਹਨੂੰ ਸਰਵ ਕਰਾਂਗੇ।
ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਸੁਝਾਅ ਕਮੈਂਟਾਂ ਵਿੱਚ ਜ਼ਰੂਰ ਦੇਣਾ ਤਾਂ ਕਿ ਆਪਾਂ ਅੱਗੇ ਤੋਂ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ।